ਕਲੈਪਿੰਗ ਹੋ ਜਾਵੇ। ਮਾਨਯੋਗ ਸੁਪਰਡੈਂਟ ਸਾਹਿਬ ਸ਼੍ਰੀ ਰਾਜੀਵ ਕੁਮਾਰ ਅਰੋੜਾ ਜੀ, ਡਿਪਟੀ ਸੁਪਰਡੈਂਟ ਮੇਨਟੇਨੈਂਸ ਸ਼੍ਰੀ ਅਰਪਨਜੋਤ ਸਿੰਘ ਜੀ, ਡਿਪਟੀ ਸੁਪਰਡੈਂਟ ਸਿਕਿਉਰਿਟੀ ਪਰਮਿੰਦਰ ਸਿੰਘ ਜੀ ਵੱਲੋਂ ਔਰ ਸਾਰੇ ਸਮੂਹ ਸਟਾਫ ਵੱਲੋਂ ਜਸਪਾਲ ਸਿੰਘ ਜੀ ਨੂੰ ਇਸ ਵਿਸ਼ੇਸ਼ ਦਿਨ ਤੇ ਮੁਬਾਰਕਾਂ ਦਿੰਦੇ ਹਾਂ ਜੀ। ਬਹੁਤ ਬਹੁਤ ਵਧਾਈਆਂ ਹੋਣ ਜੀ। ਜਸਪਾਲ ਸਿੰਘ ਜੀ ਦਾ ਜਿਹੜਾ ਹੈ ਜਨਮ ਪਿੰਡ ਖਿੜਕੀਆਂ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪਤਨੀ ਗੁਰਦੀਪ ਕੌਰ ਜੀ ਦੇ ਨਾਲ ਇਹਨਾਂ ਦਾ ਵਿਆਹ ਤਾਰੀਖ 29/3/1992 ਨੂੰ ਹੋਇਆ ਸੀ ਔਰ ਜਿਸ ਤੋਂ ਦੋ ਬੱਚੇ, ਹਰਪ੍ਰੀਤ ਸਿੰਘ ਜਿਨ੍ਹਾਂ ਦਾ ਆਸਟ੍ਰੇਲੀਆ ਵਿਆਹ ਹੋਇਆ ਹੋਇਆ ਔਰ ਕਮਲਪ੍ਰੀਤ ਸਿੰਘ ਕੈਨੇਡਾ, ਦੋਨੋਂ ਜੋ PR ਨੇ ਕੈਨੇਡਾ ਦੇ। ਔਰ ਇਹ ਬਹੁਤ ਖੁਸ਼ੀ ਦੀ ਗੱਲ ਹੈ ਜਿਹੜਾ ਆਪਣੇ ਬੱਚਿਆਂ ਨੂੰ ਇੱਥੋਂ ਤੱਕ ਉਹਨਾਂ ਨੂੰ ਪੜ੍ਹਾ ਲਿਖਾ ਕੇ ਯੋਗ ਬਣਾ ਦੇਣਾ ਔਰ ਆਪਣੇ ਪੈਰਾਂ ਸਿਰ ਖੜ੍ਹੇ ਕਰ ਦੇਣਾ, ਬਹੁਤ ਵੱਡੀ ਇਹਨਾਂ ਦੀ ਜਿਹੜੀ ਉਪਲਬਧੀ ਹੈ।
ਪੋਤਰੀ ਦੇ ਜਨਮ ਦਿਨ ਦੀਆਂ ਤਾਂ ਡਬਲ ਹੋ ਗਈਆਂ ਤੇ ਸੇਵਾ ਮੁਕਤੀ ਦੀਆਂ ਤਾਂ ਚਲੋ ਨਾਲ ਹੈਗੀ ਨੇ, ਉਹ ਤਾਂ ਐਡ ਆਨ ਹੀ ਹੈ। ਉੱਚ ਦਰਜੇ ਦਾ ਐਕਸਪੀਰੀਅੰਸ ਅੱਜ ਸਾਡੇ ਕੋਲੋਂ ਚੱਲਿਆ। ਵਧਾਈ ਬਹੁਤ ਹੈ, ਕਮੀ ਵੀ ਸਾਨੂੰ ਬਹੁਤ ਮਹਿਸੂਸ ਹੋਏਗੀ ਸਰ ਤੁਹਾਡੀ। ਤੇ ਇੰਨੀ ਕੁ ਮੈਂ ਨਾਲ ਸ਼ੋਰਿਟੀ ਦਿੰਦਾ ਕਿ ਕਦੇ ਵੀ ਸੇਵਾ ਮੁਕਤੀ ਤੋਂ ਬਾਅਦ ਸਾਡੀ ਜ਼ਰੂਰਤ ਪੈਂਦੀ ਹੈ, ਅਸੀਂ ਤੁਹਾਡੇ ਲਈ 24 ਘੰਟੇ ਲਈ ਹਾਜ਼ਰ ਹਾਂ। ਬਹੁਤ ਬਹੁਤ ਮੁਬਾਰਕਾਂ ਸਰ ਤੁਹਾਨੂੰ।
ਹਾਂਜੀ ਸਰ। ਹਾਂਜੀ, ਸਾਹਮਣੇ ਸਰ ਇੱਧਰ। ਓਕੇ। ਸਰ ਸਾਹਮਣੇ।
ਜਸਪਾਲ ਸਿੰਘ ਜੀ ਦਾ ਜੋ ਸਨਮਾਨ ਕੀਤਾ ਜਾਏਗਾ ਸਰਕਾਰ ਦੇ ਸਾਰੇ ਹੀ ਕਰਮਚਾਰੀਆਂ ਨੂੰ।
ਸਾਹਮਣੇ ਸਰ ਇੱਧਰ।
ਆ ਜਾਓ ਜੀ, ਆ ਜਾਓ, all family, please come on the floor. Gurleen Brar ਦੇ ਭੂਆ ਜੀ, ਨਵਰੀਤ ਤੂੜ ਕੈਨੇਡੀਅਨ, ਦਿਲਦੀਪ ਤੂੜ ਕੈਨੇਡੀਅਨ, ਲੜਕੀ ਦੇ ਫੁੱਫੜ ਜੀ, ਜਿਹੜੇ ਕਿ ਇਸ ਵਕਤ ਲਾਈਵ ਕੈਨੇਡਾ ਦੇ ਵਿੱਚ ਬੈਠੇ ਦੇਖ ਰਹੇ ਨੇ। ਬਹੁਤ ਸਾਰਾ ਮਾਣ ਜੀ, ਸਤਿਕਾਰ, thank you so. Canadian ਸਾਹਿਬ ਜਿੰਦਾਬਾਦ। ਚੱਕ ਦੇ ਫੱਟੇ। ਗੁਰੀ ਗਲਾਸ ਜੀ ਫਰੋਮ ਕੈਨੇਡਾ। ਗੁਰਲੀਨ।
ਖੁਰਾਕਾਂ ਨਾ ਜ਼ੋਰ ਜਵਾਨੀ ਦੇ।
ਗੁਰੀ ਭਾਜੀ।
10 ਸਾਲਾਂ ਦੇ ਕਾਕੇ।
ਗੁਰੀ ਭਾਜੀ ਫਰੋਮ ਕੈਨੇਡਾ। ਕੈਨੇਡੀਅਨ ਸਾਹਿਬ ਜਿੰਦਾਬਾਦ।
ਉਹਨਾਂ ਰਹੀਆਂ ਖੁਰਾਕਾਂ ਨਾ ਜ਼ੋਰ ਜਵਾਨੀ ਦੇ, 10 ਸਾਲਾਂ ਦੇ ਕਾਕੇ ਮਾਰੇ ਅੱਖ ਮਸਤਾਨੀ ਦੇ।
ਲੜਕੀ ਦੇ, ਗੁਰਲੀਨ ਦੇ ਫੁੱਫੜ ਜੀ। ਦਿਲਦੀਪ ਸਿੰਘ ਜੀ ਤੂਰ ਕੈਨੇਡੀਅਨ ਸਾਹਿਬ। ਗੁਰਲੀਨ ਦੇ ਫੁੱਫੜ ਜੀ, ਬਹੁਤ ਸਾਰਾ ਮਾਣ ਸਤਿਕਾਰ। Thank you so much. ਕਿਆ ਬਾਤ ਹੈ ਜੀ, ਕੈਨੇਡੀਅਨ ਸਾਹਿਬ।